ਆ ਕੀ ਕਰੀ ਜਾਨੀ ਆ?
ਅਸੀਂ ਸਕੂਲੋਂ ਆਏ ਆ ਅਸੀਂ ਥੱਕ ਕੇ ਆਏ ਆ ਸਾਰਾ ਦਿਨ ਉਹ ਵਿਹਲੀ ਪਈ
ਅੱਜ ਇਹ ਬਹਾਨਾ ਕਾਹਦਾ ਬਣਾਇਆ
ਤੇ ਜੇ ਥੱਕ ਕੇ ਆਈ ਆ ਤੇ ਇਹਦਾ ਮਤਲਬ ਇਹ ਥੋੜੀ ਤੂੰ ਹੁਣ ਸਮਾਨ ਵੇਖ ਕਿਵੇਂ ਸਾਰੇ ਵਿਹੜੇ 'ਚ ਆ ਖਲਾਰਤੀਆਂ ਜਰਾਬਾਂ ਜਰੂਬਾਂ ਸਾਰੇ ਕਮਰੇ ਦਾ ਖਲਾਰਾ ਪਾਇਆ ਤੂੰ ਇਹ ਇੱਕ ਮਿੰਟ ਨਹੀਂ ਖਲਾਰਾ ਪੈਣ ਦਿੱਤਾ ਸਾਰਾ ਦਿਨ।
ਰਹੀ ਸੀ ਪਹਿਲਾਂ ਤੋਂ ਵੀ ਖਲਾਰਾ ਪਿਆ ਪਿਆ ਸੀ ਨਾਲੇ ਏਕਮ ਨੂੰ ਅੱਜ ਛੁੱਟੀ ਸੀ ਨਾ ਤਾਂ
ਨਾਲੇ ਵਿਹਲੀ ਨਹੀਂ ਸੀ
ਤੇ ਛੁੱਟੀ ਸੀ ਤੇ ਇਹਦਾ ਕੀ ਮਤਲਬ ਹੋਇਆ ਤੂੰ ਖਲਾਰਾ ਪਾਉਣ ਲੱਗ ਜੇਗੀ?
ਤੇ ਉਹਨੇ ਉਹ ਚੋਨੇ ਬਹਾਨਾ ਬਣਾਇਆ ਸੀ ਜੀ
ਇਹਨੇ ਛੁੱਟੀ ਕਿਉਂ ਕੀਤੀ ਉਹ ਤੋਂ ਬਿਮਾਰ ਸੀ ਕਾਹਦਾ
ਕੀ ਬਹਾਨਾ ਬਣਾਇਆ ਸੀ?
ਤੇ ਫੇਰ ਉਹ ਹੱਸਦੀ ਕਾਹਤੋਂ ਪਈ ਆ ਸਾਰਾ
ਹਾਂ ਇਹ
ਟੀਕਾ ਲਵਾ ਕੇ ਲਿਆਂਦਾ ਉਹਦੇ।
ਸਾਰਾ ਦਿਨ ਆਰਾਮ ਨਾਲ ਏਸੀ ਵਾਲੇ ਕਮਰੇ 'ਚ ਪੈ ਕੇ ਟੀਵੀ ਵੇਖੀ ਜਾਂਦੀ ਆ
ਵੀ ਅਸੀਂ ਆਂਦੀ ਸੀਗੀ
ਨਹੀਂ ਟੀਵੀ ਵੇ
ਉਹ ਮੈਂ ਭਰਾ ਪਿੱਛੇ ਵੇਖ ਖਾਦੇ ਹੋਏ ਪਿੱਛੇ ਵੇਖ
ਆ ਆ ਲੈ।
ਇਹ ਤਾਂ ਮੈਂ ਖਾਦੇ ਸੀ।
ਹੁਣ ਪਹਿਲਾਂ ਮਾਮੀ ਨੇ ਕਿਹਾ ਕਿ ਮੈਂ ਖਾਧਾ ਹੁਣ ਤੀਜੀ ਛੇਤੀ ਤੁਸੀਂ ਖਾ ਲਏ
ਤੇ ਅਸੀਂ ਦੋਵੇਂ ਰਲ ਕੇ ਖਾਦੇ।
ਨਹੀਂ ਜੀ ਇਹ ਕਮਰੇ ਖਾਦੇ ਆ
ਲੈ ਏਕਮ ਨੇ ਨਹੀਂ ਖਾਦੇ ਮੈਂ ਤੇ ਉਹਨੇ ਹਾਫ ਹਾਫ ਖਾਦੇ।
ਬਿਮਾਰ ਸੀ ਬਿਮਾਰ ਸੀ ਡਾਕਟਰ ਦੇ ਲੈ ਕੇ ਗਏ ਫਿਰ ਡਾਕਟਰ ਕੋਲ
ਟੀਕਾ ਲੈ ਕੈਮਰਾ ਚੈੱਕ ਕਰੋ ਟੀਕਾ ਵੀ ਲਵਾ ਕੇ ਲਿਆਂਦਾ ਇਹਦੇ।
ਰੱਬ ਰੱਬ
ਕੈਮਰਾ ਚੈੱਕ ਨਹੀਂ ਕਰਨਾ ਇੱਥੇ ਕੈਮਰਾ ਨਹੀਂ ਚੱਲਦਾ ਜੀ
ਤੇ ਬਾਹਰੋਂ ਤਾਂ ਗੱਡੀ ਆਉਂਦੀ ਜਾਂਦੀ ਤਾਂ ਦੀਦੀ ਆ ਨਾ ਕੈਮਰੇ 'ਚ।
ਰੱਬ ਟੀਕਾ ਲਵਾ ਕੇ ਬਾਹਰੋਂ ਹੀ ਆਈ ਆ ਬਾਹਰੋਂ ਕੁਝ ਖਾਏ ਬਿਨਾਂ ਥੋੜੇ ਨਾ ਆਈ ਹੋ
ਆ
ਤੂੰ ਲੋਤੀਆਂ ਘੱਟ ਲਾ ਕੁਛ ਵੀ ਖਾ ਕੇ ਆਈ ਹੋ।
ਇਹ ਤਾਂ ਆ ਜੇ ਖਾ ਵੀ ਲਿਆ ਤੇ ਫਿਰ ਕਿਹੜੀ ਗੱਲ ਆ
ਕੁਝ ਨਾ ਕੁਝ
ਹਾਂ ਤਾਂ ਫਿਰ ਅਸੀਂ ਸਾਰੇ ਦਿਨ ਸਕੂਲ ਰਹੇ ਇਹ ਆਰਾਮ ਨਾਲ ਪਈ ਪਈ ਟੀਵੀ ਵੇਖੀ ਜਾਂਦੀ ਸੀ ਅਸੀਂ ਕੰਮ ਕੀਤਾ ਇਹ ਆਰਾਮ ਨਾਲ ਪਈ ਸੁੱਤੀ
ਨਾਲੇ ਤਾਂ
ਉਹ ਵੀ ਪੜੀ ਆ ਤੈਨੂੰ ਕਿਹਨੇ ਕਿਹਾ
ਪਈ ਪੜੀ ਦੋ ਤਿੰਨ ਕੰਮ ਕੀਤੇ ਹੋਣੇ ਆ ਜਿੰਨਾ ਟਾਈਮ ਦੇ ਅਸੀਂ ਗਏ ਉਹਨੇ ਟਾਈਮ ਦੀ ਥੋੜ੍ਹਾ ਪੜੀ ਜਾਂਦੀ ਉਹ
ਭਰਾਵੇ ਚਿਰ ਗੁੱਸੇ ਹੋਣ ਵਾਲੀ ਕਿਹੜੀ ਗੱਲ ਆ, ਉਹ ਬਿਮਾਰ ਸੀ ਉਹ ਤਾਂ ਘਰੇ ਸੀ।
ਉਹ ਬਿਮਾਰ ਸੀ ਸਵੇਰੇ ਇੰਨੀ ਹਾਸੀ ਆਂਦੀ ਸੀਗੀ ਹਾਂ
ਹੋਰ ਜਦੋਂ ਸਵੇਰੇ ਮੈਨੂੰ ਪਤਾ ਲੱਗਿਆ ਸੀ ਇਹ ਉੱਠ ਕੇ ਰੋਈ ਜਾਂਦੀ ਤੇ ਬਾਅਦ ਵਿੱਚ ਜਦੋਂ ਏਡੀ ਛੇਤੀ ਇਹ ਕਹੀ ਜਾਵੇ ਬੱਸ ਆ ਗਈ ਬੱਸ ਆ ਗਈ ਬੱਸ ਆ ਗਈ ਬਸ ਇਹਨੂੰ ਬੱਸ ਜਾਣ ਦਾ ਹੀ ਸੀ ਕਿ ਬਾਅਦ ਵਿੱਚ ਮੈਂ ਤਾਂ ਮੌਜ ਮਸਤੀ ਕਰੂੰਗੀ
ਪਰ ਉਹਨੇ ਕੋਈ ਮੌਜ ਮਸਤੀ ਨਹੀਂ ਕੀਤੀ
ਤੈਨੂੰ ਇੰਨਾ ਸ਼ਿਓਰਟੀ ਕਿਵੇਂ ਆ ਵੀ ਇਹ ਇਹੀ ਕੁਛ ਕਰੂਗੀ ਮਗਰੋਂ?
ਕਿਉਂਕਿ ਇਹ ਕਹੀ ਜਾਂਦੀ ਸੀਗੀ
ਕਿੱਥੇ ਕਹੀ ਜਾਂਦੀ ਸੀ?
ਜਦ
ਸੀਰੀਅਸਲੀ ਬਿਮਾਰ ਸੀ ਰਾਤੀ ਉਹਨੂੰ ਕਿੰਨਾ ਬੁਖਾਰ ਸੀਗਾ
ਤੇ ਫਿਰ ਉਹਨੇ ਗੋਲੀਆਂ ਕੱਢ ਖਾਈ
ਦਵਾਈ ਵੀ ਦਿੱਤੀ ਸੀ ਰਾਤੀ ਖੰਗ ਜ਼ੁਕਾਮ ਤਾਂ ਸਾਨੂੰ ਦੋਵਾਂ ਨੂੰ ਵੀ ਆ ਮੈਨੂੰ ਤੇ ਪ੍ਰਭ
ਦਵਾਈ ਦਿੱਤੀ ਸੀ ਰਾਤੀ।
ਹਾਂ ਉਹ ਤਾਂ ਸਾਨੂੰ ਵੀ ਆ ਫਿਰ ਸਾਨੂੰ ਵੀ ਛੁੱਟੀ ਕਰਾਓ
ਨੂੰ
ਪਰ ਪੁੱਤ ਐ ਥੋੜੀ ਇੱਕ ਦੂਜੇ ਨਾਲ ਕੋਆਪਰੇਟ ਕਰਨਾ
ਇਹ ਮੈਂ ਜੇ ਇਹਨੂੰ ਬੁਖਾਰ ਹੈ ਨਾ ਇਹ ਫਿਰ ਪੂਛ ਨਹੀਂ ਲਾਊਗੀ ਮਾੜਾ ਇੱਕ ਪੈਰ ਵੀ ਨਹੀਂ ਮਾਰੂਗੀ
ਹਾਏ ਲੈ ਦੱਸ।
ਪਰ ਪੂਲ 'ਚ ਤਾਂ ਗਰਮੀ ਹੋਊਗੀ ਨਾ ਸ਼ਾਮ ਨੂੰ
ਠੰਡਾ ਹੁੰਦਾ ਹੈ ਇੰਨਾ ਪਾਣੀ ਬਰਫ ਵਾਲਾ
ਹਰਲੀਨ ਤੈਨੂੰ ਕੀ ਲੱਗਦਾ ਇਹਨੇ ਸੱਚੀ ਝੂਠ ਮਾਰਿਆ ਵਾ ਏਕਮ ਨੇ?
ਹਾਂ ਸਾਰਿਆਂ ਨੂੰ ਲੱਗਦਾ ਅਸੀਂ ਕਿਹਾ ਮੈਂ ਪੜ੍ਹਿਆ ਹੀ ਨਹੀਂ ਸਾਰਾ
ਹਾਏ ਤੈਨੂੰ ਕਿਵੇਂ ਪਤਾ? ਲੈ ਤੈਨੂੰ ਵੀ ਲੱਗਦਾ ਵੀ ਇਹ ਝੂਠ ਮਾਰਿਆ ਇਹਨੇ।
ਤੇ ਝੂਠ ਹੀ ਮਾਰਿਆ ਸਾਰਿਆਂ ਨੂੰ ਹੀ ਲੱਗਣਾ
ਪਰ ਝੂਠ ਦੇ ਨਾਲ ਉਹਦਾ ਪਿੰਡਾ ਥੋੜੀ ਇੰਨਾ ਤਪੂਗਾ ਪੁੱਤ ਬੁਖਾਰ ਸੀ ਤਾਂ ਹੀ ਉਹਦਾ
ਹਾਂ ਤੇ ਕੀ ਪਤਾ ਸਵੇਰੇ ਉੱਠ ਕੇ ਗਰਮ ਗਰਮ ਪਾਣੀ ਨਾਲ ਨਹਾ ਲਈ ਹੋਵੇ
ਹਾਏ ਹਾਏ ਉਹ ਇੰਨੇ ਕਿੰਨੇ
ਆਪਾਂ ਛੁੱਟੀ ਲਈ ਕੌਣ ਕਰਦਾ?
ਜੇ ਉਹ ਨਹਾਉਣ ਜਾਂਦੀ ਮੇਰੀ ਗੱਲ ਸੁਣ ਜੇ ਉਹ ਨਹਾਉਣ ਜਾਂਦੀ ਕਿਸੇ ਨੂੰ ਦਿਖਦੀ ਨਾ ਕਿਸੇ ਨੂੰ ਪਤਾ ਨਾ ਲੱਗਦਾ।
ਇਹ ਕਰਦੀ ਆ
ਓਏ ਇਹ ਤਾਂ ਸਾਰੇ ਹੀ ਉਹਦੇ ਦੁਆਲੇ ਹੋ ਗਏ ਵਿਚਾਰੀ ਦੇ।
ਤੇ ਫਿਰ
ਐਡੀ ਭਲੀ ਮਾਨਸ ਮੇਰੀ ਕੁੜੀ ਆ।
ਪ੍ਰਭ ਫਿਰ ਕੀ ਹੋ ਗਿਆ ਜੇ ਤੈਨੂੰ ਸਕੂਲ ਕੱਲੀ ਨੂੰ ਜਾਣਾ ਪੈ ਗਿਆ ਤੂੰ ਪੜ੍ਹਨਾ ਨਹੀਂ ਪੜ੍ਹਾਈ ਜ਼ਰੂਰੀ ਆ ਕਿ ਨਹੀਂ?
ਨਹੀਂ ਨਹੀਂ ਪਹਿਲਾਂ ਸਾਨੂੰ ਛੁੱਟੀ ਕਰਾਓ ਜਿੱਦਣ ਉਹ ਜਾਊਗੀ ਹੁਣ ਅਸੀਂ ਵੀ ਇੱਕ ਛੁੱਟੀ ਕਰਾਂਗੇ ਕੱਲੀ ਉਹੀ ਜਾਊਗੀ
ਨਹੀਂ ਜੀ। ਇਹ ਕੀ ਗੱਲ ਹੋਈ?
ਛੁੱਟੀਆਂ ਕਰ ਲਈਆਂ ਤੁਸੀਂ।
ਨਹੀਂ ਤਿੰਨ ਮਹੀਨੇ ਛੁੱਟੀਆਂ ਹੀ ਕੀਤੀਆਂ
ਤੂੰ 2 ਮਹੀਨੇ ਸਟ-
ਨਾਨੀ ਉਹ ਵੀ ਨਾਲ ਹੀ ਸੀ ਨਾਨੀ ਉਹ ਵੀ ਨਾਲ ਹੀ ਸੀ ਜਿਹੜੀ ਮੈਡਮ ਜੀ
ਵਾ ਇੰਨਾ ਘੁੰਮ ਕੇ ਆ ਗਈਆਂ ਉਹ ਥੋੜਾ ਤੁਹਾਨੂੰ। ਮੈਂ ਆਪਦੇ ਜਵਾਕਾਂ ਨੂੰ ਬਿਮਾਰ ਨੂੰ ਵੀ ਗੋਲੀ ਦੇ ਕੇ ਘੱਲ ਦਿੰਦੀ ਨਹੀਂ ਮੈਂ ਕਿਹਾ ਛੁੱਟੀ ਨਹੀਂ ਕਰਾਈ ਤੇ ਤੁਸੀਂ ਤੰਦਰੁਸਤ ਹੋ ਗਏ ਤੇ ਤਵੇ ਭੜਕਦੇ ਰਹਿੰਦੇ ਆ।
ਵਾਹ।
ਤੇ ਨਾਨੀ ਉਹਨੂੰ ਬਹਾਨਾ ਬਹਾਨਾ ਬਣਾਇਆ ਉਹਨੂੰ ਵੀ ਕਹੋ ਤੰਦਰੁਸਤ ਹੋ ਕੇ ਤੂੰ ਭੱਜੀ
ਨਾਨੀ ਇਹਨੂੰ ਵੀ ਹਲਣਾ ਵੀ ਗੋਲੀ ਦੇ ਕੇ
ਤੇ ਉਹ ਹੁਣ ਅੱਜ ਜ਼ਿਆਦੀ ਸੀ ਤੇ ਮੈਂ ਤਾਂ ਹੀ ਉਹਨੂੰ ਰੱਖਿਆ।
ਧੁੜਕੀ ਜਾਂਦੀ ਨਹੀਂ ਜੀ ਨਾਨੀ।
ਕੁਛ ਨਹੀਂ ਹੁੰਦਾ ਨਾਨੀ ਇਹਨੂੰ ਸਵੇਰੇ ਮੇਰੇ ਨਾਲ ਲੜੀ ਜਾਂਦੀ ਸੀ
ਨਾਲੇ ਇਹਨੂੰ ਬਹੁਤ
ਸਵੇਰੇ ਉਹ ਤੁਹਾਡੇ ਨਾਲ ਹੀ ਸਕੂਲ ਜਾਊਗੀ ਨਾ।
ਤੇ ਨਾਲੇ
ਤੁਸੀਂ ਤਿੰਨ ਮਹੀਨੇ ਛੁੱਟੀਆਂ ਕੀਤੀਆਂ ਥੋੜੀਆਂ ਕੀਤੀਆਂ।
ਉਹ ਵੀ ਨਾਲ ਹੀ ਸੀ
ਨਾਨੀ ਅਸੀਂ ਕੱਲਿਆਂ ਨੇ ਥੋੜ੍ਹਾ ਕੀਤਾ ਇਹਨੇ ਵੀ ਕੀਤੀਆਂ ਹੀ ਆ।
ਤੇ ਲੋੜਾ ਆ ਗਿਆ
ਪਰ ਪੁੱਤ ਤੁਹਾਡਾ ਤਾਂ ਐਗਜ਼ਾਮ ਸੀ ਪੇਪਰ ਸੀ ਨਾ।
ਹਾਂ ਅੱਜ
ਜੇ ਹੁਣ ਤੁਸੀਂ ਕੱਲ ਬਿਮਾਰ ਸੀ ਤੇ ਕੱਲ ਤੁਹਾਨੂੰ ਅੱਧੇ ਦਿਨ ਲੈ ਕੇ ਨਹੀਂ ਆਂਦਾਗਾ।
ਲੋੜਾ ਆ ਗਿਆ ਫਿਰ ਕੀ ਹੋ ਗਿਆ ਜਦੋਂ ਅੱਜ ਛੁੱਟੀ ਕਰ ਲਿਆ ਤੇ
ਹਾਂ ਤੇ ਉਹ ਤਾਂ ਇਹਨੂੰ ਵੀ ਲੱਗ ਜਾਂਦਾ
ਤੇ ਫੇਰ ਕੀ ਹੋ ਗਿਆ ਉਹ ਕੀ ਬਿਮਾਰ ਨਹੀਂ ਸੀ
ਪ੍ਰਭ ਇੱਕ ਮਿੰਟ ਇੱਕ ਮਿੰਟ। ਪ੍ਰਭ ਉਹ ਤੇਰੀ ਸਕੀ ਭੈਣ ਆ ਤੂੰ ਇੰਨਾ ਕਾਹਤੋਂ ਉਹਦੇ ਤੋਂ ਜੈਲਸੀ ਫੀਲ ਕਰਦੀ ਆ?
ਮੈਂ ਜੈਲਸੀ ਨਹੀਂ ਕਰਦੀ ਜੀ ਮੈਂ ਸੱਚ ਕਹਿੰਦੀ ਪਈ
ਇਹਦੇ ਚ ਕੀ ਸੱਚ ਆ? ਫਿਰ ਕੀ ਹੋ ਗਿਆ? ਭੈਣ ਬਿਮਾਰ ਹੋ ਗਈ ਤੂੰ ਬਿਮਾਰ ਹੋਵੇਂ ਤੂੰ ਛੁੱਟੀ ਕਰ।
ਸੱਚ ਇਹ ਆ ਕਿ ਉਹਨੇ ਝੂਠ ਬੋਲਿਆ ਕੋਈ ਬਿਮਾਰ ਨਹੀਂ ਸੀ।
ਹਾਂ। ਜੇ ਉਹ ਝੂਠ ਨਾ ਬੋਲਦੀ ਫਿਰ ਛੁੱਟੀ ਕਰ ਲੈਂਦੀ ਫਿਰ ਵੀ ਅਸੀਂ ਬੋਲਣਾ ਚਲੋ ਫਿਰ ਤਾਂ ਅਸੀਂ ਨਹੀਂ ਬੋਲਦੇ ਪਰ ਹੁਣ ਇਹਨੇ ਬਹਾਨਾ ਬਣਾ ਕੇ ਛੁੱਟੀ ਕੀਤੀ।
ਕਾਹਤੋਂ ਬੋਲਣਾ ਸੀ?
ਉਦੋਂ ਰਾਤ ਦਾ ਇੰਨਾ ਭੁੜਕੀ ਧੁੜਕੀ ਗਈ ਤੇ ਬਾਅਦ ਵਿੱਚ
ਪੂਲ ਚ ਵੀ ਨਾਤੀ ਪੂਲ ਚ ਭੰਗੜੇ ਪਾਉਂਦੀ ਸੀ।
ਆ ਨਾਲੇ ਕੋਰੀਅਨ ਡਰਾਮਾ ਆਰਾਮ ਨਾਲ ਪੈ ਕੇ ਰਾਤ ਨੂੰ ਵੇਖੀ ਗਈ ਤੇ ਐਡੀ ਛੇਤੀ ਹੁਣ ਇਹਨੂੰ ਬੁਖਾਰ ਹੋ ਗਿਆ
ਆਰਾਮ ਨਾਲ ਪੈ ਗਈ ਦੇਖਿਆ
ਪੈ ਕੇ ਹੀ ਵੇਖਿਆ ਨਾ ਉਹਨੇ।
ਹਾਂ ਤੇ ਕੋਰੀਅਨ ਡਰਾਮਾ ਨਾ ਵੇਖਦੀ ਸੀ ਨਾ
ਆਰਾਮ ਨਾਲ ਜਾ ਕੇ ਡੈਸਕ ਤੇ ਬਹਿ ਕੇ ਪੜ੍ਹਾਈ ਕਰ ਲੈਂਦੀ ਸਾਡੇ ਨਾਲ।
ਪੜ੍ਹਾਈ ਕੀਤੀ।
ਯੁਵਰਾਜ ਤੂੰ ਪੜਿਆ ਚੱਲ ਆ ਫੜਾ ਮੈਨੂੰ ਪੇਪਰ ਤੇਰਾ ਮੈਂ ਹੀ ਸੁਣਾ ਤੈਨੂੰ ਕੀ ਕਰਕੇ ਆਇਆ।
ਹਾਂ ਪਰ ਹੁਣ ਟਰਾਈ ਨਹੀਂ ਕਰਿਆ
ਲੈ।
ਪੁੱਤ ਮੇਰੀ ਗੱਲ ਸੁਣ।
ਪਰ ਅਸੀਂ ਸਕੂਲ ਜਾ ਕੇ ਤਾਂ ਪੜ੍ਹਿਆ ਨਾ ਪਹਿਲਾਂ ਤਾਂ ਨਹੀਂ ਨਾ ਪੜ੍ਹਿਆ।
ਤੂੰ ਤੂੰ ਵੀ ਸਟਾਰਟ ਕੀਤਾ ਸੀ ਡਰਾਮਾ ਸਵੇਰੇ ਤੂੰ ਵੀ ਕਿਹਾ ਸੀ ਮੇਰਾ ਸਿਰ ਦਰਦ ਆ ਮੇਰਾ ਆਹ ਦਰਦ ਆ
ਅਸੀਂ ਕਿਹੜਾ ਘਰੇ ਰਹਿ ਗਏ
ਮੈਂ ਤਾਂ ਕਿਹਾ ਹੀ ਨਹੀਂ
ਜਦ
ਫਿਰ ਫਿਰ ਅਸੀਂ ਕਿਹੜਾ ਘਰੇ ਰਹਿ ਗਏ?
ਹਾਂ ਨਾਲੇ ਜੇ ਅਸੀਂ ਡਰਾਮਾ ਕੀਤਾ ਹੁੰਦਾ ਤੇ ਅਸੀਂ ਕਿਹੜਾ ਘਰੇ ਰਹਿ ਪਏ
ਪ੍ਰਭ ਮੈਨੂੰ ਦੱਸ ਇੱਕ ਵਾਰ ਜਦੋਂ ਕਾਫੀ ਵਾਵਾ ਟਾਈਮ ਦੀ ਗੱਲ ਹੈ ਜਦੋਂ ਤੁਸੀਂ ਮੰਮਾ ਕੋਲ ਹਜੇ ਜੇ ਗਈਆਂ ਵੀ ਨਹੀਂ ਸੀ ਉਦੋਂ ਇੱਕ ਵਾਰ ਤੂੰ ਬਿਮਾਰ ਹੋਈ ਸੀ ਹਰਲੀਨ ਕੱਲੀ ਸਕੂਲ ਗਈ ਸੀ ਇਹ ਵੀ ਗਏ ਸੀਗੇ ਦੋ ਤੂੰ ਕੱਲੀ ਘਰੇ ਸੀ ਚੇਤਾ ਤੈਨੂੰ? ਉਦੋਂ ਤਾਂ ਕਿਸੇ ਨੇ ਇੰਨਾ ਰੌਲਾ ਨਹੀਂ ਪਾਇਆ ਸੀ ਕਿ ਹਾਂ ਪ੍ਰਭ ਨੂੰ ਛੁੱਟੀ ਕਰਾ ਲਈ ਪ੍ਰਭ ਨੂੰ ਭੇਜਿਆ ਕਾਹਤੋਂ ਨਹੀਂ ਐ ਜਾਂ।
ਉਦੋਂ ਪ੍ਰਭ ਨੂੰ ਸੱਚੀ ਬੁਖਾਰ ਸੀ।
ਹਾਂ ਉਦੋਂ ਮੈਨੂੰ ਸੱਚੀ ਬੁਖਾਰ
ਲੈ ਦੱਸ ਤੁਸੀਂ ਤਾਂ ਸਾਰੇ।
ਹਾਏ
ਅੱਛਾ ਪ੍ਰਭ ਵਾਰੀ ਸੱਚੀ ਬੁਖਾਰ ਸੀ ਤੇ ਦੂਜਿਆਂ ਵਾਰੀ।
ਮੈਨੂੰ ਅੱਜ ਪੇਪਰ ਨਹੀਂ ਹੁੰਦਾ ਸੀ ਮੈਂ ਪੇਪਰ ਵੀ ਦੇ ਕੇ ਆਈ। ਮੈਨੂੰ ਉਹ ਮੇਰਾ ਕੰਮ ਵੀ ਨਹੀਂ ਕਰੀ ਸੀ। ਮੈਂ ਉਹ ਕਾਪੀਆਂ ਘਰੇ ਰੱਖ ਕੇ ਤੋਂ ਰਫ ਕਾਪੀ ਤੇ ਕਰੀ ਗਈ ਤੇ ਇਹਨੂੰ ਤਾਂ ਬਸ ਬੁਖਾਰ ਹੀ ਸੀ ਤੇ ਇਹਨੂੰ ਉਹਦੇ ਨਾਲ ਹੀ ਛੁੱਟੀ ਕਰਾ ਲਈ।
ਤੇ ਪੁੱਤ ਬੁਖਾਰ 'ਚ ਹੀ ਛੁੱਟੀ ਕਰਾਈ ਦੀ ਔਰ ਬਿਨਾਂ ਬੁਖਾਰ ਤੋਂ ਥੋੜੀ ਛੁੱਟੀ ਕਰਾਈ ਦੀ।
ਤੇ ਕੰਮ ਕਿਸੇ ਦਾ ਵੀ ਕੰਪਲੀਟ ਨਹੀਂ ਸੀ ਪੇਪਰ ਕਿਸੇ ਨੂੰ ਨਹੀਂ ਆਉਂਦਾ।
ਸੀ ਜੋ ਅਸੀਂ ਕਿਹਾ ਸੀ ਯਾਦ ਕਰਾ ਦੋ ਉਦੋਂ ਕੀ ਕਰਵਾਇਆ ਨੀ ਗਾ
ਕਰਵਾਇਆ ਸੀ ਮੈਂ ਤੈਨੂੰ ਇੱਕ ਲੈਸਨ ਪੂਰਾ ਯਾਦ ਕਰਵਾ ਕੇ ਭੇਜਿਆ ਸੀਗਾ।
ਪਰ ਉਹ ਦੋ ਲੈਸਨ ਸੀ।
ਤੇ ਫਿਰ ਕੀ ਹੋ ਗਿਆ ਇੱਕ ਤਾਂ ਅੱਧਾ ਹੁਣ ਪੰਜਾਂ ਮਿੰਟਾਂ 'ਚ ਤਾਂ ਵੈਨ ਆ ਗਈ ਉਦੋਂ।
ਹਾਂ ਤਾਂ ਤਾਈਓ ਮੈਂ ਕਹਿੰਦੀ ਆ।
ਆਇਆ ਨਹੀਂ ਤੇ ਹੁਣ ਮੈਨੂੰ ਥੋੜੀ ਪਤਾ ਥੋੜੀ ਸੁਪਨਾ ਥੋੜੀ ਹੋਣਾ ਤੁਹਾਡੀ ਮੈਡਮ ਨੇ ਕੀ ਪਾਉਣਾ ਕੀ ਨਹੀਂ। ਮੈਂ ਤਾਂ ਆਪਦੇ ਵੱਲੋਂ ਦੋ ਪੇਪਰ ਸੀ ਦੋਵੇਂ ਯਾਦ ਕਰਾਇਆ ਸੀ ਦੋਵੇਂ ਲੈਸਨ।
ਪਰ ਆਇਆ ਤਾਂ ਨਹੀਂ ਨਾ ਉਹ ਵਾਲਾ।
ਲੈ ਇਹ ਕੋਈ ਗੱਲ ਹੋਈ।
ਹਾਂਜੀ। ਤੇ ਜਦੋਂ ਸਾਨੂੰ ਪੇਪਰ ਨਹੀਂ ਹੁੰਦਾ ਸੀ ਕੁਛ ਨਹੀਂ ਹੁੰਦਾ ਸੀ ਤੇ ਉਹ- ਅ ਸਾ- ਸਾਨੂੰ ਛੁੱਟੀ ਨਹੀਂ ਕਰਾਈ। ਜਿਹਨੂੰ ਸਾਰਾ ਕੁਝ ਆਉਂਦਾ ਸੀ ਪਰ ਉਹਨੇ ਬਹਾਨਾ ਬਣਾ ਲਿਆ। ਉਹਨੇ ਕਿਹਾ ਹਾਏ ਮੈਨੂੰ ਤਾਂ ਕੁਛ ਆਉਂਦਾ ਹੀ ਨਹੀਂ ਨਾ ਉਹ ਪੜ੍ਹੀ ਕਹਿੰਦੀ ਮੇਰੇ ਤਾਂ ਕੁਛ ਆਉਂਦਾ ਹੀ ਨਹੀਂ ਮੈਂ ਨਾ ਬਹਾਨਾ ਬਣ ਕੇ ਨਾ ਛੁੱਟੀ ਬਣਾ ਲੈਣੀ ਆ ਮੇਰਾ ਤਾਂ ਛੁੱਟੀ ਮਿਲੀ ਨਹੀਂ ਮੈਂ ਤਾਂ ਘਰੇ ਆਰਾਮ ਨਾਲ ਬਹਿ ਕੇ ਨਾ ਟੀਵੀ ਵੇਖੂੰਗੀ।
ਮੇਰੀ ਗੱਲ ਸੁਣੋ। ਚੱਲ ਠੀਕ ਆ। ਚੱਲ ਠੀਕ ਆ ਜੇ ਉਹਨੇ ਏਦਾਂ ਕੀਤਾ ਵਾ ਨਾ ਤੇ ਇਹਦਾ ਜਿਹੜਾ ਅੱਜ ਵਾਲਾ ਪੇਪਰ ਛੁੱਟਿਆ ਨਾ ਉਹ ਪੇਪਰ ਬਾਅਦ ਚ ਵੀ ਹੋਣਾ ਹੀ ਆ ਤੇ ਇਹ
ਪਤਾ ਜੀ ਪਰ ਐਂਟਰੀ ਚੜ੍ਹੀ ਅੱਜ ਪੜ੍ਹਾਈ ਛੁੱਟੀ ਆ ਉਹ
ਉਹ ਵੀ ਹੋ ਜੂਗੀ।
ਹਾਂ ਤੇ ਪਰ ਸਕੂਲ ਤਾਂ ਨਹੀਂ ਨਾ ਗਈ ਸਰ।
ਜਾਊਗੀ ਸਕੂਲੇ।
ਤੂੰ ਤੇ ਜੂਹੀ ਇੰਨਾ ਤੜਫੀ ਜਾਂਦੇ ਆ ਉਹ ਹਰਲੀਨ ਵੀ ਤਾਂ ਬੈਠੀ ਆ ਨਾ।
ਹਰਲੀਨ ਨੇ ਤਾਂ ਇੱਕ ਵਾਰ ਨਹੀਂ ਕੁਛ ਕਿਹਾ।
ਉਹਨੂੰ ਤਾਂ ਇੰਨੀ ਯਾਦ ਸੀ ਹੋਈ ਨੀ ਗੀ
ਉਹ ਬੋਲਦੀ ਮੈਂ ਮਨ ਵਿੱਚ ਬੋਲਦੀ।
ਪਰ ਨਾਨੀ ਹਾਂ ਹਰਲੀਨ ਤੋਂ ਮਾੜੇ ਵਿੱਚ ਬੋਲੇ ਨਾ।
ਕੀ ਬੋਲਿਆ ਮਨ ਚ ਸਾ ਤੁਹਾਨੂੰ ਬੜੀਆਂ ਬਣਦੀਆਂ ਤੁਹਾਨੂੰ ਬੜੀਆਂ ਬਣਦੀਆਂ ਸੁਣਦੀਆਂ ਸਾਨੂੰ ਤਾਂ ਸੁਣੀਆਂ ਨਹੀਂ ਅੱਜ ਤੱਕ ਕਿਸੇ ਦੀਆਂ ਬਣਦੀਆਂ ਤੁਹਾਨੂੰ ਬੜੀਆਂ ਸੁਣ
ਬਸ ਕਿਉਂਕਿ ਅਸੀਂ ਭੈਣ ਭਰਾ ਨਾਲੇ ਬੱਚਿਆਂ ਨੂੰ
ਕਿਉਂ ਕਿਉਂ ਤੁਹਾਡੀ ਦੁਸ਼ਮਣ ਆ ਉਹ ਵੀ ਤੁਹਾਡੀ ਭੈਣ ਹੀ ਆ।
ਹਾਂ ਅੱਜ ਤਾਂ ਉਹ ਦੁਸ਼ਮਣੀ ਆ
ਅ- ਅਸੀਂ ਕਿਹੜਾ ਕਿਹਾ ਦੁਸ਼ਮਣ ਆ? ਉਹ ਸਾਡੀ ਭੈਣ ਆ, ਤਾਂ ਹੀ ਉਹ ਸਾਨੂੰ ਪਤਾ ਲੱਗ ਗਿਆ ਉਹਦੀ ਮਨ ਦੀ ਕਿ ਉਹਨੇ ਸਿੱਧੀ ਕਰਨੀ ਨਾਟਕ
ਤੁਸੀਂ ਨਾ ਉਹ ਨਿੱਕੀ ਆ ਤੇ ਤੁਸੀਂ ਉਹਦੇ ਤੇ ਹਾਵੀ ਹੁੰਨੇ ਆ ਸਾਰੇ ਜਾਣੇ।
ਉਹ ਤੇ ਉਹ ਅੱਜ ਸਾਡੇ ਤੇ ਆਵੀ ਹੋ ਗਈ ਛੁੱਟੀ ਕਰਕੇ
ਅੱਛਾ ਜੀ ਜੇ ਅਸੀਂ ਆਵੀ ਹੁੰਦੇ ਆ ਜੇ ਅਸੀਂ ਆਵੀ ਹੁੰਦੇ ਆ ਤੇ ਫਿਰ ਉਹਨੂੰ ਹਰ ਵਾਰੀ ਨਿੱਕੀ ਨਿੱਕੀ ਕਹਿ ਕੇ ਤੇ ਸਾਰਾ ਕੰਮ ਨਹੀਂ ਛਡਵਾਉਂਦੇ ਹੁੰਦੇ।
ਕਦੋਂ ਛਡਵਾਉਨੇ ਉਹਨੇ?
ਅੱਜ ਅੱਜ ਨਿੱਕੀ ਕਹਿ ਕੇ ਤੇ ਤੁਸੀਂ ਉਹਨੂੰ ਛੁੱਟੀ ਕਰਾ ਲਈ ਤੇ ਬਾਅਦ ਵਿੱਚ ਤਾਂ ਤੁਸੀਂ ਕਹੋਗੇ ਕਿ ਇਹਦਾ ਜੇ ਅਸੀਂ ਬੁੱਢੇ ਹੋ ਗਏ ਨਾ ਉਦੋਂ ਹੀ ਇਹਦੇ ਨਿੱਕੀ ਰਹੂਗੀ ਉਦੋਂ ਵੀ ਤੁਸੀਂ ਕਹੋਗੇ ਕਿ ਇਹਨੂੰ ਤਾਂ ਬਸ ਛੁੱਟੀ ਕਰਾ ਲਓ ਅੱਜ ਇਹਦਾ ਕੰਮ
ਬੁੱਢੇ ਤਾਂ ਤੁਸੀਂ ਹੁਣੇ ਹੀ ਹੋ ਜਾਣੇ ਆ
ਬੁੱਢੇ ਬੁੱਢੇ ਹੋ ਕੇ ਸਕੂਲ ਕੌਣ ਜਾਂਦਾ?
ਹਜੇ ਤਾਂ ਜਵਾਨ ਨਹੀਂ ਹੋਏ ਤਾਂ ਬੁੱਢੇ ਕਦੋਂ ਹੋ ਜਾਓਗੇ ਤੁਸੀਂ?
ਕੰਮ ਤੋਂ ਛੁੱਟੀ ਕਿਵੇਂ ਉਹਨੂੰ ਕਰਾਵਾਂਗੇ? ਉਹ ਤਾਂ ਉਹਦੀ ਹੁਣ ਅੱਗੇ ਰੱਬ ਜਾਣਦਾ ਕੀ ਬਣਨਾ ਕੀ ਨਹੀਂ ਬਣਨਾ। ਅੱਜ ਦੀ ਗੱਲ ਕਰੋ ਪ੍ਰੈਜ਼ੈਂਟ ਟਾਈਮ ਦੀ ਗੱਲ ਕਰੋ ਕਿ ਉਹ ਅੱਜ ਬਿਮਾਰ ਸੀ।
ਹਾਂ ਅੱਜ
ਅੱਜ ਵੀ ਛੁੱਟੀ ਕਰਾਈ
ਵੇ ਉਹ ਨਿਆਣੀ ਆ ਵਿਚਾਰੀ।
ਮੈਨੂੰ ਇਹ ਮੈਨੂੰ ਇਹ ਸਮਝ ਨਹੀਂ
ਹਾਂ ਤੇ
ਤਰਸ ਖਾਓ ਭੋਲੀ ਜਿਹੀ ਜਵਾਕੜੀ।
ਛੁੱਟੀ ਪਿੱਛੇ ਤੁਸੀਂ ਏਡਾ ਵੱਡਾ ਡਰਾਮਾ ਕਿਉਂ ਕ੍ਰੀਏਟ ਕਰਤਾ?
ਡਰਾਮਾ ਕੀਤਾ ਤੇ ਡਰਾਮਾ ਕੀਤਾ ਉਹਨੇ ਡਰਾਮਾ ਕੀਤਾ ਜਿਹਨੂੰ ਤੁਸੀਂ ਛੁੱਟੀ ਕਰਾਈ ਆ
ਆ ਐਡਾ ਵੱਡਾ ਡਰਾਮਾ ਹੁਣ ਹੱਸੀ ਆਉਂਦੀ ਆ।
ਮੇਰਾ ਗਲਾ ਖਰਾਬ ਤੇ ਮੈਨੂੰ ਖੰਘ ਵੀ ਲੱਗੀ ਹੋਈ ਆ।
ਇਹੀ ਆ।
ਚਲ ਕੋਈ ਨਾ ਠੰਡ ਰੱਖ ਪਾਣੀ ਪੂਣੀ ਪੀਓ ਰੈਸਟ ਕਰ ਲਓ
ਤੇ ਫਿਰ ਵੀ ਤੂੰ ਕਿੰਨਾ ਚੀਕੀ ਜਾਨੀ ਫਿਰ ਵੀ ਤੂੰ ਕਿੰਨਾ ਚੀਕੀ ਜਾਨੀ ਜਦੋਂ ਦੀ ਆਈ ਆ।
ਤੇ ਚੀਕਣਾ ਹੀ ਪੈਣਾ ਉਹਨੂੰ ਤਾਂ ਤੁਸੀਂ ਬਹਾਨੇ ਨਾਲ ਛੁੱਟੀ ਬਣਾ ਲਈ ਆ।
ਹੁਣ ਤੂੰ ਕੀ ਚਾਹੁੰਦੀ ਕਿ ਗਲਾ ਇਸ ਤਰ੍ਹਾਂ ਖਰਾਬ ਹੋਇਆ?
ਚੱਲ ਕੋਈ ਨਾ ਠੰਡ ਰੱਖ ਚੱਲ ਕੋਈ ਗੱਲ ਨਹੀਂ ਠੰਡ ਰੱਖ ਪਾ
ਗੁੱਗੂ ਮਾਮਾ ਆ ਗਿਆ ਚੱਲ ਹੁਣ ਗੁੱਗੂ ਮਾਮਾ ਆ ਗਿਆ।
ਗੁੱਗੂ ਮਾਮਾ ਨੂੰ ਬੁਲਾ ਕੇ ਮੈਂ ਕਹਿੰਦੀ ਆ ਕਿ ਗੁੱਗੂ ਮਾਮਾ।
ਜੀ ਇਹ ਕਮਰੇ ਦਾ ਬਹਾਨਾ ਬਣਾ ਕੇ ਨਾ ਆਪਣੀ ਛੁੱਟੀ ਕਰ ਲਈ ਆ
ਚੱਲ ਕੋਈ ਨਹੀਂ ਵੇਹਨੇ ਆ ਗੁੱਗੂ ਮਾਮਾ ਕੀ ਕਹਿੰਦਾ।
ਠੀਕ ਆ
ਤੁਸੀਂ ਐਡੇ ਮਗਰ ਪਏ। ਹੁਣ ਗੁੱਗੂ ਮਾਮੇ ਨੂੰ ਪੁੱਛ ਕੇ ਵੇਖ ਲਓ ਗੁੱਗੂ ਮਾਮੇ ਦੇ ਸਾਹਮਣੇ ਬਿਮਾਰ ਸੀ ਕਿ ਨਹੀਂ ਸੀ?
ਗੁੱਗੂ ਆਵਾ ਤਾਂ ਕਹਿੰਦੇ
ਮਾਮਾ ਘਰੇ ਵੀ ਸੀ ਆਇਆ ਵੀ ਸੀ ਘਰੇ।
ਨਹੀਂ ਬਿਮਾਰ ਸੀ ਪੁੱਤ
ਨਹੀਂ ਵੇ
ਬਸ
ਹਾਏ।
ਖੇਡੀ ਜਾਂਦੀ ਹੈ ਚੰਗਾ ਭਲਾ ਤੁਹਾਡੀ ਉਹ ਜਿਹੜੀ ਮਾਸੀ ਦੀ ਮਲਾਇਸ਼ ਕਰੀ ਜਾਂਦੀ ਉਹਦੇ ਕਦੇ ਗੱਲਾਂ ਪੱਟੀ ਜਾਂਦੀ ਕਦੇ ਵਾਲ
ਮੂੰਹ ਕੀ ਬਣਾਉਂਦੇ ਮਾਮੇ ਨੂੰ ਕੀ ਆਂਦੇ ਵਿਖਾਉਣੀ ਆ ਤੂੰ
ਹਾਏ।
ਹਾਂ
ਵਿਹਲੀ ਸੀਗੀ।
ਟੀਕਾ ਲਵਾ ਕੇ ਲਿਆਉਂਦੇ ਹੁੰਦੇ
ਬਾਬਾ ਤੇ ਮੈਨੂੰ ਐਡਾ ਵੱਡਾ ਝੋੜ ਦਿੱਤਾ ਕਿ ਉਹਨੇ ਟੀਕਾ ਲਵਾਇਆ ਉਹਨੇ।
ਨਾ ਟੀਕਾ ਗੋਲੀ ਵੀ ਨਹੀਂ ਖਾਧੀ ਇੱਕ ਗੋਲੀ ਤੱਕ ਨਹੀਂ ਖਾਧੀ।
ਨਹੀਂ ਭੈਣੇ ਇਹਨੂੰ ਕੀ ਪਤਾ ਇਹ ਤਾਂ ਮਸ਼ੀਨ ਤੇ ਸੀਗਾ।
ਲੈ ਹੁਣ ਮਸ਼ੀਨ ਤੇ ਆ ਗਿਆ ਮਾਮਾ
ਇਹ ਤੇ ਤੁਹਾਡੇ ਸਾਹਮਣੇ ਇਹ ਹੁਣ ਆਇਆ ਮਸ਼ੀਨ ਤੋਂ ਅਜੇ ਹੁਣ ਆਣ ਕੇ ਤਾਂ ਪਾਣੀ ਪੀ ਵੀ ਜਾਂਦਾ।
ਇਹ ਹੁਣ ਆਇਆ।
ਹਲੇ ਹੁਣੇ ਤਾਂ ਬਾਬਾ ਘਰੇ ਸੀ ਤੇ ਐਡੀ ਛੇਤੀ ਹੁਣ
ਤੂੰ ਚੁੱਪ ਕਰ ਜਾ ਨੀ ਕੈਮਰੇ ਚੈੱਕ ਕਰਨੇ ਵੱਡੀ ਨੇ ਤੂੰ।
ਅੱਛਾ ਮਾਮਾ ਤਾਂ ਮੋਗੇ ਮਸ਼ੀਨ ਤੇ ਜੈਕ ਲੈਣ ਗਿਆ ਰਿਹਾ ਮੁੜ ਕੇ ਮਸ਼ੀਨ ਉੱਥੇ ਗਏ ਮੱਕੀ ਵੜਦੀ ਸੀ।
ਤੇ ਹੁਣ
ਉੱਥੇ ਗਿਆ ਰਿਹਾ ਤੇ ਮਾਮਾ ਕਿਹੜੇ ਵੇਲੇ ਘਰੇ ਸੀਗਾ?
ਹੁਣ ਤੁਸੀਂ
ਏਕਮ ਨੂੰ ਸੌਂ ਖਵਾ ਲਓ। ਹੁਣ ਏਕਮ
ਉਹ ਮਾਮੇ ਨੇ ਤਾਂ ਤੁਹਾਡੀ ਸਪੋਰਟ ਕਰਨੀ ਹੈ ਜਵਾਕੜੀ ਦੀ ਥੋੜਾ ਕਰਨੀ ਆ।
ਇਹ ਮਾਮਾ ਵੀ
ਪਤਾ ਪ੍ਰਭ ਪਤਾ ਪ੍ਰਭ ਮਾਮੇ ਨੇ ਤੇਰੀ ਸਪੋਰਟ ਮਾਮਾ ਤੇਰੇ ਸਪੋਰਟ ਚ ਕਿਉਂ ਆਇਆ? ਕਿਉਂਕਿ ਤੁਸੀਂ ਅੱਜ ਸਕੂਲੇ ਗਏ ਸੀ ਤੇ ਪ੍ਰਭ ਇਹ ਕੰਮ ਕਰੇ ਸੀ।
ਫਿਰ ਇੱਕ ਨੂੰ ਗਾਵਾ ਏਕਮ ਸੌ ਖਾਣਾ
ਕਾਹ ਤੋਂ ਸਹੁੰ ਖਾਵੇ ਸਹੁੰ ਕੀ ਹੁੰਦੀ? ਸਹੁੰ ਕੋਈ ਵੈਲਿਊ ਨਹੀਂ ਹੁੰਦੀ ਸਹੁੰ ਦੀ।
ਪਤਾ ਹੈ ਜੀ ਜਦੋਂ ਤੁਸੀਂ ਲੜਾਈ ਕਰਦੇ ਹੁੰਦੇ ਹੋ ਉਦੋਂ ਕਾਹਤੋਂ ਸੌ ਸੌ ਕਰਦੇ ਹੁੰਦੇ ਹੋ।
ਅਸੀਂ ਤਾਂ ਕੋਈ ਸਹੁੰ ਸਹੁੰ ਨਹੀਂ ਕਰਦੇ। ਨਾਲੇ ਤੂੰ ਸਾਨੂੰ ਕਦੋਂ ਵੇਖ ਲਿਆ ਲੜਦਿਆਂ ਨੂੰ?
ਜੀ ਘਰੇ ਹੀ ਤਾਂ ਲੜਦੇ ਹੁੰਦੇ ਕਿਹੜਾ ਗੁਆਂਢੀਆਂ ਘਰੇ ਲੜਦੇ ਹੁੰਦੇ?
ਕੰਮ ਨਿੱਕਰ ਪਈਆਂ ਯਾਰ
ਘਰੇ ਹੀ ਤਾਂ ਲੜਦੇ ਹੁੰਦੇ ਹੈ
ਕੋਈ ਨਹੀਂ ਕੋਈ ਨਹੀਂ ਆਏ ਕਿ ਲਾ ਜਾਂਗੇ ਉਧਰ
ਘਰੇ ਤਾਂ ਅਸੀਂ ਲੜੇ ਹੀ ਨਹੀਂ ਕਦੇ।
ਬਹਿ ਜਾ ਉੱਧਰ ਉੱਧਰ ਬਹਿ ਜਾ।
ਅਸੀਂ ਤਾਂ ਸਾਡੇ ਤਾਂ ਭੈਣ ਭਰਾਵਾਂ 'ਚ ਪਿਆਰ ਹੀ ਬੜਾ।
ਚੰਗਾ ਘੱਟ ਵਾਲਾ ਲੋੜ।
ਹਾਂ ਮੰਮ- ਮੰਮਾ ਮੰਮਾ ਕਹਿੰਦੇ ਮੈਂ ਤਾਂ ਕਦੇ ਲੜਦੀ ਨਹੀਂ ਮੈਂ ਤਾਂ
ਸਾਡੇ ਤਾਂ ਪੰਜਾਂ ਭੈਣ ਭਰਾਵਾਂ 'ਚ ਪਿਆਰ ਹੀ ਬੜਾ। ਤੁਸੀਂ ਤਾਂ ਉਹਦਾ ਸਿਰ ਪਾੜਨ ਤੱਕ ਜਾਣੇ। ਜੇ ਅਸੀਂ ਸਾਹਮਣੇ ਨਾ ਹੋਈਏ ਤੁਸੀਂ ਕੁੜੀ ਕੁੱਟ ਦੋ।
ਹਾਏ ਮੈਂ ਤਾਂ ਕਦੀ ਵੀ ਨਹੀਂ ਲੜੀ ਆਪਣੇ ਭੈਣ ਭਰਾਵਾਂ ਨਾਲ
ਹਾਂ ਕਿੱਡਾ ਝੂਠ ਬੋਲਦੇ ਨਾ ਲੀੜਾ
ਇਹ 'ਚ ਝੂਠ ਕੀ ਆ?
ਭੈਣੇ ਮੈਂ ਸੱਚੀ ਨਹੀਂ ਆਪਣੇ ਭਰਾਵਾਂ ਨਾਲ ਲੜੀ ਕਦੇ ਨਾ ਭੈਣਾਂ ਨਾਲ।
ਵੀਡੀਓ ਕਾਲ ਝੂਠ ਨਾ ਬੋਲੋ ਜੀ ਵੀਡੀਓ ਕਾਲ ਤੇ ਲੜਦੇ ਹੀ ਰਹਿੰਦੇ।
ਉਹ ਲੜਨਾ ਥੋੜੀ ਹੁੰਦਾ ਉਹ ਅਸੀਂ ਬਾ- ਬੋਲਦੇ ਆ ਇੱਕ ਦੂਜੇ ਨਾਲ ਬਸ ਗੱਲ ਕਰਦੇ ਆ ਸਾਡਾ।
ਪਿਆਰ ਆ
ਤੁਹਾਡਾ ਲੜਨਾ ਪਿਆਰ ਹੁੰਦਾ ਤੇ ਸਾਡਾ ਲੜਨਾ ਲੜਨਾ ਹੁੰਦਾ।
ਤੇ ਥੋੜ੍ਹਾ ਉਹ ਲੜਨਾ ਪਿਆਰ ਅਸੀਂ ਲੜੇ ਹੀ ਨਹੀਂ ਕਦੇ। ਉਹ ਤਾਂ ਸਾਡੀ ਆਦਤ ਬਣੀ ਉੱਚੀ ਉੱਚੀ ਬੋਲਣਾ।
ਨਹੀਂ ਜੀ ਤੁਸੀਂ ਲੜਦੇ
ਸਾਡੇ ਵੀ ਆਦਤ ਬਣੀ ਹੋਈ ਉੱਚੀ ਉੱਚੀ ਬੋਲਣਾ। ਤੁਹਾਡੇ ਕੋਲ ਹੀ ਰਹੇ ਆ।
ਹਾਂ ਨਾਲੇ ਜੋ ਤੁਸੀਂ ਉਦੋਂ ਕਹਿੰਦੇ ਹੁੰਦੇ ਆ ਉਦੋਂ ਕੀ ਕਹਿੰਦੇ ਹੁੰਦੇ ਜਿਵੇਂ ਪਾਸੀ ਹੁੰਦੀ ਕਿ ਉੱਥੇ ਤੂੰ ਸੌ ਖਾ ਕਿ ਤੂੰ ਆ
ਪੁੱਤ
ਹਾਂ
ਕੀਤਾ ਹਨਾ?
ਲੈ ਅਸੀਂ ਤਾਂ ਕਦੇ ਇਹ ਗੱਲ ਕੀਤੀ ਨਹੀਂ।
ਝੂਠ
ਕਿੱਡਾ ਝੂਠ ਬੋਲਦੇ ਮਾਸੀ ਮੈਨੂੰ ਨੀ ਪਤਾ ਸੀ ਤੁਸੀਂ ਝੂਠੇ ਨਿਕਲੋਗੇ
ਹਾਏ ਹਾਏ ਮੈਂ ਝੂਠ ਮਾਰਿਆ ਹੀ ਨਹੀਂ ਕਦੇ।
ਹਾਏ ਸਾਡੇ ਚ ਵੇਖ ਕਿੰਨਾ ਪਿਆਰ ਹੁਣ ਮੇਰਾ ਭਰਾ ਬਾਹਰੋਂ ਆਇਆ ਕਿਵੇਂ ਠੰਡਾ ਪਾਣੀ ਦਾ ਗਲਾਸ ਫੜਾਇਆ ਤੁਸੀਂ
ਹਾਂ।
ਤੁਸੀਂ ਨਹੀਂ ਬਣਾਇਆ।
ਤੇ ਫਿਰ ਉਹਨੂੰ
ਹਾਏ
ਹਾਏ ਅਸੀਂ ਪੰਜੇ ਭੈਣ ਭਰਾ ਕਦੇ ਵੇਖਿਆ ਅਸੀਂ ਇਕੱਠੇ ਬੈਠੇ ਹੋਈਏ ਤੇ ਕਿਤੇ ਲੜੇ ਹੋਈਏ ਪੰਜੇ ਭੈਣ ਭਰਾ ਅਸੀਂ ਕਦੇ ਇਕੱਠੇ ਬੈਠੇ ਹੀ ਨਹੀਂ।
ਹਾਂ ਵੇਖਿਆ ਹਲੇ ਕੱਲ੍ਹ ਨੂੰ ਰਾਤੀ ਦਾ ਵੇਖਿਆ।
ਹਾਏ ਅਸੀਂ ਇਕੱਠੇ ਬਹਿੰਦੇ ਨਹੀਂ ਪੰਜੇ ਭੈਣ ਭਰਾ ਕਦੇ ਕਿਤੇ ਵੀ ਸਾਡੇ ਲੜਾਈ ਹੋ ਜੂ।
ਕੱਲ ਰਾਤੀ ਦਾ ਵੇਖਿਆ।
ਉਹ ਮੈਂ ਨਹੀਂ ਮੰਨਦੇ ਆ ਤੁਹਾਡੇ ਵਾਲੀ ਲੜਾਈ ਹੋਣੀ।
ਨਾ ਪੁੱਤ ਥੋੜਾ ਜਿਹਾ ਪੇਸ਼ੈਂਸ ਲੈਵਲ ਲਿਆਓ।
ਨਾ।
ਵੀ ਨਿੱਕੇ ਭੈਣ ਭਰਾਵਾਂ ਦੀਆਂ ਗੱਲਾਂ ਸਮਝਿਆ ਕਰੋ ਵੱਡਿਆਂ ਦਾ ਫਰਜ਼ ਆ
ਗੁੱਗੂ ਇਹਨੂੰ ਅੱਧਾ ਘੰਟਾ ਹੋ ਗਿਆ ਆਈ ਨੂੰ ਤੇ ਇਹ ਕੁੜੀ ਦੇ ਮਗਰ ਪਈ ਹੋਈ ਆ। ਤੂੰ ਦੱਸ ਇਹ ਗਲਤ ਗੱਲ ਆ ਨਾ ਵੀ ਜੇ ਇਹਨੂੰ ਸਕੂਲੇ ਜਾਣਾ ਪਿਆ ਇਹ ਚ ਕਿਹੜੀ
ਲੜਾਈ
ਚੱਲ ਕਰ ਦੇ ਮਾਫ ਕਰ ਦੇ ਮਾਫ
ਮਾੜੀ ਗੱਲ ਆ?
ਐਵੇਂ ਨਹੀਂ ਵਾਲਾ ਬਹਾਨਾ ਬਣਾਇਆ ਉਹਨੇ ਛੁੱਟੀ ਕੀਤੀ ਹੈ ਜੀ।
ਚੱਲ ਕਰ ਦੇ ਮਾਫ ਤੇਰਾ ਦਿਲ ਵੱਡਾ ਨਾ
ਚੱਲ ਹੁਣ ਮਾਫ ਕਰ ਦੇ।
ਅੱਜ ਅੱਜ ਉਹ ਪੂਲ ਚੜੀ ਲਾਉਂਗੀ ਬਾਹਰ।
ਬਸ ਕਰ।
ਹੋਏ ਨਹੀਂ
ਆਹ ਕੀ ਗੱਲ ਹੋਈ ਗੁੱਗੂ ਲੈ।
ਇਹ ਤਾਂ ਸਜ਼ਾ ਨਾ ਹੋਈ
ਨਹੀਂ ਇਹਦੀ ਸਜ਼ਾ ਨਹੀਂ ਦੇਣੀ ਇਹ ਸਜ਼ਾ ਨਹੀਂ ਦੇਣੀਗੀ ਨਾ ਪੁੱਤ ਇਹ ਸਜ਼ਾ ਨਹੀਂ ਦੇਣੀ ਨਿੱਕੀ ਭੈਣ ਆ।
ਜਾ ਜਾ ਕੇ ਭੈਣ ਨੂੰ ਜੱਫੀ ਪਾ ਤੂੰ ਕਹਿ ਦੀਦੀ ਐਂ
ਅਰੇ
ਜਾ ਜਾ
ਕਾਹਤੋਂ ਕਰਦੇ ਆ?
ਮੰਨ ਜਾ ਵੇਖੀ ਵੇਖੀ ਏ
ਹਾਂ ਸੌਰੀ ਕਹਿ ਦੇ ਆ ਜਾ ਜਾ ਪੁੱਤ
ਭੱਜੜਾ ਕਿਸੇ ਪਾਸੇ ਜੱਫੀ ਆਂਦੀ ਆਪਣੇ ਐ ਹੀ ਕਰੀ ਜਾਂਦੀ।
ਏ ਏ ਭੱਜ ਕੇ ਜਾ ਭੱਜ ਕੇ ਜੱਫੀ ਪਾ ਲੈ
ਜੱਫੀ ਪਾ ਇਹਨੂੰ।
ਦੁਬਾਰਾ
ਇੱਧਰ ਆੜੀ ਦੀਦੀਏ।
ਮੈਂ ਫਿਰ ਵੀ ਨਹੀਂ ਮੰਨਣਾ ਮੈਂ ਤਾਂ ਇਹਨੂੰ ਪੂਲ ਚ ਨਹੀਂ ਪਾਉਣਾ
ਕਿਉਂ ਨੀ ਨਾਲ ਜੱਫੀ ਪਾ ਜੱਫੀ ਪਾ। ਦੀਦੀ।
ਵਾਲਾ ਵਾਲਾ ਭੱਜ ਵੀ ਹੱਸ ਵੀ ਹੋਵੇ।
ਹਾਂ ਦੀਦੀ ਤੇਰੀ ਆ ਵੇਖ
ਇਹਨੂੰ ਹਰਲੀਨ ਨੂੰ ਵੀ ਜੱਫੀ ਪਾ ਲਾ।
ਮੈਂ ਯਾਰ ਪੂਲ ਚ ਨਹੀਂ ਪਾਉਣਾ
ਪੁੱਤ ਨਾ।
ਚੱਲ ਹਰਲੀਨ ਨੂੰ ਵੀ ਜੱਫੀ ਪਾ ਲਾ ਜੂਹੀ ਨੂੰ ਵੀ ਪਾ ਲਾ ਉਹਨੂੰ ਕਹ ਵੀਰੇ ਕੋਈ ਨਹੀਂ ਗਲਤੀ ਹੋ ਗਈ।
ਗਰਮੀ ਆ ਜਾਣੀ
ਗਲਤੀ ਕੋਈ ਨਹੀਂ ਹੋਈਗੀ।
ਹਲੇ ਇਹ ਗਲਤ ਹੈ ਨਾ।
ਨਹੀਂ ਗਲਤ ਕੁਛ ਵੀ।
ਸਾਰੀ ਏਡਾ ਗਲਤ ਹੈ ਨਾ ਸਾਨੂੰ ਉੱਥੇ ਪਸੀਨੇ ਚ ਭਿੱਜੀ ਗਏ ਅਸੀਂ
ਤੇ ਫਿਰ ਕੀ ਹੋ ਗਿਆ? ਪੜਨ ਵਾਲੇ ਬੱਚੇ ਇਦਾਂ ਦੇ ਹੀ ਹੁੰਦੇ ਮਿਹਨਤੀ ਹੋਣਹਾਰ ਤੁਸੀਂ।
ਹਾਂ ਵੀਰ ਦੇ ਤਾਂ ਪੜਦੀ ਨਹੀਂ।